ਜੱਸਾ ਕੋਟ ਟੋਡਰਮਲ ਵਾਲਾ ਕਬੱਡੀ ਪਾ ਰਿਹਾ, ਪਰ ਉਧਰਲੇ ਪਾਸੇ ਭਾਲਾ ਖੈਂਤੀਆਂ ਵਾਲਾ, ਲਾਹਣ ਪਿੰਡ ਵਾਲਾ ਹੈ, ਜੱਫਾ ਲਾਉਣ ਦੀ।
ਭੇਜੇ ਦਾ ਜੀ, ਭੇਜੇ ਦਾ 500, ਡਾਕਟਰ ਮੱਗਾ ਜੀ ਵੱਲੋਂ।
ਇੰਦਰਜੀਤ ਸਿੰਘ ਜੀ ਭੂਰੀ ਜੇਈ ਸਾਹਿਬ ਆਏ ਹੋਏ ਹੈ।
ਪਰ ਸਾਊਂਡ ਵਾਲਿਆ, ਮੈਕ ਸੈੱਟ ਕਰ ਲੈ, ਸ਼ੈਤਾਨੀਆਂ ਜਿਹੀ ਕਰਦੀ ਫਿਰਦੀ ਓ। ਓ ਵੜੈਚਾਂ ਵਾਲੇ ਦਾ ਜੱਫਾ ਵਧੀਆ ਲੱਗਿਆ ਤਾਂ ਤਾੜੀ।
ਮੇਰੀ ਬੇਨਤੀ ਵੀ ਕ੍ਰਿਸ਼ ਆ ਵੀ ਮੁੰਡਿਆ। ਸੋ ਪੱਲਾ ਸਾਹਿਬ ਨਾਲ ਡਿਊਟੀ ਨਿਭਾਓ ਮੁੰਡੇ ਕ੍ਰਿਸ਼।
ਦੇਖੋ ਜੀ, ਇੰਨਾ ਪਿਆਰ ਤੇ ਇੰਨਾ ਆਸ਼ੀਰਵਾਦ ਮਿਲਿਆ ਮੈਨੂੰ ਵੱਡਿਆਂ ਦਾ, NRI ਵੀਰਾਂ ਦਾ, ਲਈਏ ਦੇ ਇਲਾਕੇ ਨਿਵਾਸੀਆਂ ਦਾ, ਮੈਂ ਦੇ ਨਹੀਂ ਦੇ ਸਕਦਾ। ਇਹਨਾਂ ਦੇ ਸਹਿਯੋਗ ਨਾਲ ਹੀ ਇੰਨਾ ਵੱਡਾ ਟੂਰਨਾਮੈਂਟ ਹਰ ਸਾਲ ਕਰਵਾਈਦਾ ਵਾ। ਇਹ ਟੂਰਨਾਮੈਂਟ ਮੈਂ ਇੱਕ ਛੋਟੇ ਜਿਹੇ ਪ੍ਰਾਈਜ਼ 5000 ਤੋਂ ਸ਼ੁਰੂ ਕੀਤਾ ਸੀ, ਅੱਜ ਲੱਖਾਂ 'ਚ ਪਹੁੰਚਾਤਾ ਵਾ। ਜੇ ਇਹਨਾਂ ਦਾ ਪਿਆਰ ਆ, ਸਾਥ ਆ, ਤੇ ਫੇਰ ਹੀ ਇੱਥੋਂ ਤੱਕ ਪੁੱਜੇ ਅਸੀਂ।
ਕੁਦਰਤ ਦਾ ਕਿੰਨਾ ਵੱਡਾ ਰੋਲ ਮੰਨਦੇ ਜੀ, ਉਹਨਾਂ ਨੇ ਤੁਹਾਨੂੰ ਚੁਣਿਆ? ਹਾਂਜੀ, ਅੱਜ ਕਬੱਡੀ ਖੇਡਣ ਪਹੁੰਚੇ ਜੇ, ਕੀ ਕਹਿਣਾ ਚਾਹੋਗੇ?
ਵੀਰ ਜੀ, ਕਹਿਣਾ ਹੀ ਚਾਹੁੰਦੇ ਆਏ ਤਾਂ ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਪ੍ਰਮੋਟਰਾਂ ਅਗਾੜੀ ਬੇਨਤੀ ਕਰਦੇ ਆ ਤੇ ਜਿੱਦਾਂ ਇਹ ਲੱਖਾਂ ਰੁਪਈਆ ਪਲੇਅਰਾਂ ਨੂੰ ਦੇ ਦਿੰਦੇ ਆ, ਤੇ ਪਲੇਅਰਾਂ ਨੂੰ ਵੀ ਦਵੋ, ਉਹ ਵੀ ਸਾਡੇ ਭਰਾ ਵਾ, ਵਧੀਆ ਖੇਡਦੇ ਆ। ਆਪਾਂ ਬਲਕਾਰੇ ਸ਼ਿਕਾਰ ਮਾਸ਼ੀਆਂ ਨਾਲ, ਜੱਗੇ ਨਾਲ, ਕੰਤਾ ਸ਼ਿਕਾਰ, ਸ਼ਾਲੂ ਨੜਾਵਾਲੀਆ ਭਰਾ ਵਾ ਆਪਣਾ। ਇਹ ਸਿੰਧਵਾ ਖੁਰਦ ਵਾਲਾ ਨਹੂ ਆ। ਇਹਨੇ 2010 ਦੇ ਵਿੱਚ ਐਡੀ ਤਗੜੀ ਕਬੱਡੀ ਖੇਡੀ ਆ ਤੇ ਹੱਥ ਨਹੀਂ ਰੱਖਣ ਦਿੱਤਾ ਕਿਸੇ ਨੂੰ। ਇਹ ਬੰਦਾ ਗਰੀਬ ਆ, ਇਹੋ ਜਿਹੇ ਬੰਦੇ ਦੀ ਮਦਦ ਕਰਨੀ ਚਾਹੀਦੀ ਆ। ਪ੍ਰਮੋਟਰਾਂ ਨੂੰ ਆਪਾਂ ਇਹ ਬੇਨਤੀ ਕਰਦੇ ਆ ਤੇ ਪੈਸੇ ਤਗੜਿਆਂ ਬੰਦਿਆਂ ਨੂੰ ਵੀ ਦਿਓ। ਹਰ ਇੱਕ ਭਰਾ ਅਗਾੜੀ ਬੇਨਤੀ ਆ ਤੇ ਇਹੋ ਜਿਹੇ ਗਰੀਬ ਬੰਦਿਆਂ ਦੇ ਘਰ ਆ ਕੇ ਵੇਖੋ ਤੇ ਇਹਨਾਂ ਦੀ ਮਦਦ ਕਰੋ ਤੇ ਵੱਧ ਚੜ੍ਹ ਕੇ ਮਤਲਬ ਬੰਦਿਆਂ ਦੀ ਮਦਦ ਕਰੋ। ਪੈਸਾ ਮਤਲਬ ਤੁਸੀਂ ਲਾਉਂਦੇ ਹੋ, ਵਧੀਆ ਗੱਲ ਆ, ਗੇਮ ਕਬੱਡੀ ਦੀ ਬਹੁਤ ਵਧੀਆ ਵਾ। ਬਾਕੀ ਦੂਜੇ ਦੌਰ ਤੇ ਇਹ ਗੱਲ ਕਰਦੇ ਆ, ਮੇਰੀਆਂ ਦੋ ਲੜਕੀਆਂ ਵਾ, ਫੈਸ਼ਨ ਦੇ ਦੌਰ ਵਿੱਚ ਚੱਲੀਏ ਤੇ ਸਾਨੂੰ ਸਾਰਿਆਂ ਭਰਾਵਾਂ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਸੰਕੋਚ ਕਰਨਾ ਚਾਹੀਦਾ ਵਾ। ਜੇ ਆਪਾਂ ਆਪਣੇ ਨਿਆਣਿਆਂ ਨੂੰ ਚੰਗੇ ਰਾਹ ਲਾਵਾਂਗੇ, ਕੋਸ਼ਿਸ਼ ਕਰਨੀ ਚਾਹੀਦੀ ਆ। ਨਿਆਣੇ ਮੰਨਦੇ ਨਹੀਂ ਗੇ ਇਹ ਗੱਲ ਨੂੰ, ਪਰ ਕੋਸ਼ਿਸ਼ ਕਰੋ ਚੰਗੇ ਲੀੜੇ ਪਾਉਣ, ਸਾਦੇ ਲੀੜੇ ਪਾਉਣ ਤੇ ਮਤਲਬ ਵਧੀਆ ਕੰਮ ਕਰਨ। ਨਿਆਣੇ ਸਾਡੇ ਵੀ ਫੋਨ ਨਹੀਂ ਛੱਡਦੇ, ਦੋ ਤਿੰਨ ਫੋਨ ਮੈਂ ਮਹਿੰਗੇ ਫੋਨ ਰੱਖੇ ਆ, ਫੋਨ ਛੱਡਦੇ ਨਹੀਂ ਗੇ, ਬਥੇਰਾ ਕਹੀਦਾ ਵਾ।